ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਕੱਦ ਦੀ। ਕੱਦ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਸਮਾਜਿਕ ਕੱਦ ਔਰ ਇੱਕ ਕੁਦਰਤੀ ਕੱਦ, ਜੋ ਅਕਾਲ ਪੁਰਖ ਵੱਲੋਂ ਸਮਰਪਿਤ ਹੈ, ਜੋ ਨੇਚਰਲੀ ਕੱਦ ਹੈ। ਅੱਜ ਆਪਾਂ ਸਮਾਜਿਕ ਕੱਦ ਦੇ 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 ਨਾਲ ਨਾਲ ਕੁਦਰਤੀ ਗੱਲ ਦੀ ਵੀ ਕੱਦ ਦੀ ਵੀ ਗੱਲ ਕਰਾਂਗੇ। ਆਪ ਸਾਰੇ ਜਾਣਦੇ ਹੋ ਕਿ ਦੇਸ਼ ਦੀ, ਹਿੰਦੁਸਤਾਨ ਦੀ ਪਹਿਲੀ ਪ੍ਰਧਾਨ ਮੰਤਰੀ, ਮਹਿਲਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ। ਇੰਦਰਾ ਗਾਂਧੀ ਦਾ ਜਿਹੜਾ ਕੱਦ ਸੀ ਉਹ ਪੰਜ ਫੁੱਟ ਦੋ ਇੰਚ ਸੀ, ਪਰੰਤੂ ਉਹਦੇ ਅੰਦਰ ਕਾਬਲੀਅਤ ਔਰ ਤੁਸੀਂ ਦੇਖਿਆ ਹੋਣਾ ਕਿ ਇੱਕ ਮਹਿਲਾ ਹੋਣ ਦੇ ਨਾਤੇ ਦੇਸ਼ ਨੂੰ ਕਿਵੇਂ ਉਹਨੇ ਚਲਾਇਆ। ਦੂਜਾ ਪੀ ਟੀ ਊਸ਼ਾ। ਪੀ ਟੀ ਊਸ਼ਾ ਦਾ ਕੱਦ ਪੰਜ ਫੁੱਟ ਦੋ ਇੰਚ ਸੀ। ਉਹ ਇੱਕ ਹਿੰਦੁਸਤਾਨ ਦੀ ਪਹਿਲੇ ਨੰਬਰ ਦੀ ਦੌੜਾਕ ਸੀ। ਤਾਂ ਸੋਨੀਆ ਗਾਂਧੀ, ਜੋ ਭਾਰਤੀ ਇੰਡੀਅਨ ਕਾਂਗਰਸ ਦੀ ਪ੍ਰਧਾਨ ਰਹੀ ਹੈ, ਉਹਦਾ ਕੱਦ ਪੰਜ ਫੁੱਟ ਤਿੰਨ ਇੰਚ ਸੀ। ਮੀਰਾ ਕੁਮਾਰੀ, ਮੀਰਾ ਕੁਮਾਰੀ ਦਾ ਕੱਦ ਪੰਜ ਫੁੱਟ ਇੱਕ ਇੰਚ ਸੀ। ਉਹ ਭਾਰਤੀ ਰਾਸ਼ਟਰੀ ਕਾਂਗਰਸ ਦੀ ਨੇਤਾ ਅਤੇ ਲੋਕ ਸਭਾ ਦੀ ਪਹਿਲੀ ਮਹਿਲਾ ਸਪੀਕਰ ਰਹਿ ਚੁੱਕੀ ਹੈ। ਕਮਲਾ ਕੁਮਾਰੀ, ਕਮਲਾ ਕੁਮਾਰੀ ਉਹ ਇੱਕ ਮਸ਼ਹੂਰ ਡਾਂਸਰ ਸੀ। ਉਹਦਾ ਕੱਦ ਪਤਾ ਕਿੰਨਾ ਸੀ? ਚਾਰ ਫੁੱਟ ਦਸ ਇੰਚ। ਤਾਂ ਅਸੀਂ ਹੁਣ ਅੱਜ ਕੱਦਾਂ ਬਾਰੇ ਗੱਲ ਕਰਦੇ ਜਿਹੜੇ ਕਿ ਆਪਣੇ ਸਮਾਜ ਦੇ ਅੰਦਰ ਕਹਿੰਦੇ ਨੇ ਕਿ ਸਾਡੇ ਬੱਚਿਆਂ ਦੇ ਕੱਦ ਇੰਨਾ ਹੈ ਔਰ ਇੰਨਾ ਹੋਣਾ ਚਾਹੀਦਾ ਹੈ।
ਤਾਂ ਬੜੀ ਹੀ ਅਫਸੋਸ ਦੀ ਗੱਲ ਹੈ ਕਿ ਸਾਨੂੰ ਸਿਰਫ ਕੱਦ ਨਹੀਂ ਦੇਖਣਾ ਚਾਹੀਦਾ ਹੈਗਾ, ਉਹਦੀ ਕਾਬਲੀਅਤ ਦੇਖਣੀ ਚਾਹੀਦੀ ਹੈ, ਉਹਦਾ ਹੁਨਰ ਦੇਖਣਾ ਚਾਹੀਦਾ ਹੈਗਾ ਬੱਚੇ ਦਾ। ਬੱਚੇ ਦੇ ਅੰਦਰ ਕਿਸ ਤਰ੍ਹਾਂ ਦਾ ਹੁਨਰ ਹੈ, ਕੀ ਕਾਬਲੀਅਤ ਹੈ। ਅਸੀਂ ਨਿਰੇ ਉੱਚਾ ਕੱਦ ਪੰਜ ਫੁੱਟ ਦਸ ਇੰਚ, ਪੰਜ ਫੁੱਟ ਨੌ ਇੰਚ, ਛੇ ਛੇ ਫੁੱਟ, ਇਸ ਤਰ੍ਹਾਂ ਦਾ ਕੁਝ ਆਪਣੇ ਦਿਮਾਗ 'ਚ ਇੱਕ ਤਰ੍ਹਾਂ ਦਾ ਫਿੱਟ ਕੀਤਾ ਹੁੰਦਾ ਹੈਗਾ ਕਿ ਸਾਨੂੰ ਆਪਣੇ ਬੱਚਿਆਂ ਦੇ ਨਾਲ ਜੇ ਆਪਾਂ ਕੋਈ ਵਰ ਚਾਹੀਦਾ ਤਾਂ ਉੱਚੇ ਕੱਦ ਦੀ ਹੋਵੇ, ਤਾਂ ਜਿਸ ਦੇ ਅੰਦਰ ਕੋਈ ਗੁਣ ਹੀ ਨਾ ਹੋਵੇ ਉਹਦਾ ਉੱਚੇ ਕੱਦ ਦੀ ਵੀ ਕੀ ਕੀ ਕਰੀਏ। ਸ਼ਾਇਦ ਆਪਾਂ ਨੇ ਦੇਖਿਆ ਹੋਣਾ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਵੀ ਆਪਣੇ ਕੋਲ ਆਉਂਦੇ ਨੇ ਸਮਾਜ ਦੇ ਅੰਦਰ ਕਿ ਉੱਚੇ ਕੱਦ ਵਾਲਾ ਚੰਗਾ ਸੁਨੱਖਾ, ਚੰਗੀ ਸੁਨੱਖੀ, ਤਾਂ ਛੇ ਮਹੀਨੇ ਵੀ ਨਹੀਂ ਪੈਂਦੇ ਕਿ ਉਹਨਾਂ ਦਾ ਆਪਸ 'ਚ ਡਿਸਪਿਊਟ ਹੋ ਜਾਂਦਾ ਹੈਗਾ। ਫਿਰ ਸਮਾਜ ਹੀ ਇਕੱਠਾ ਹੁੰਦਾ ਹੈ ਤਾਂ ਸਮਾਜ ਪੁੱਛਦਾ ਹੈ, ਤਾਂ ਫਿਰ ਉਹ ਪਛਤਾਉਂਦੇ ਨੇ। ਤਾਂ ਆਪਾਂ ਅੱਜ ਉਸ ਕੱਦ ਬਾਰੇ ਤੁਹਾਡੇ ਨਾਲ ਵਿਚਾਰ ਕੁਝ ਸਾਂਝੇ ਕੀਤੇ ਨੇ। ਇਕੱਲਾ ਆਪਾਂ ਕੱਦ ਨਾ ਦੇਖਿਆ ਕਰੇ, ਤਾਂ ਉਹਦੇ ਅੰਦਰ ਬੱਚਿਆਂ ਦੇ ਅੰਦਰ ਕੁਆਲਿਟੀ ਜ਼ਰੂਰੀ ਦੇਖਣੀ ਚਾਹੀਦੀ ਹੈ ਕਿ ਬੱਚੇ ਦੇ ਅੰਦਰ ਕੁਆਲਿਟੀ ਹੈ ਕਿ ਨਹੀਂ, ਪੜ੍ਹਿਆ ਲਿਖਿਆ ਹੈ, ਉਹਦੇ ਅੰਦਰ ਗਿਆਨ ਹੈ। ਪਰੰਤੂ ਸਮਾਜ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਧਾਰਨਾ ਬਣ ਗਈ ਹੈ ਕਿ ਉੱਚਾ ਲੰਮਾ ਹੀ ਸਾਰਾ ਕੁਛ ਹੈ, ਪਰੰਤੂ ਨਹੀਂ, ਕਈ ਵਾਰ ਇਹ ਉਲਟ ਹੁੰਦਾ ਹੈ। ਤਾਂ ਛੋਟੇ ਕੱਦ ਵਾਲੇ ਵੀ ਬਹੁਤ ਕੁਛ ਪੁਲਾਂਘਾਂ ਪੁੱਟਦੇ ਨੇ। ਜਿਹੜਾ ਛੋਟੇ ਕੱਦ ਵਾਲਾ ਬੱਚੇ ਹੁੰਦੇ ਨੇ ਤਾਂ ਉਹ ਪੜ੍ਹਨ 'ਚ ਅਤੇ ਸੋਚਣ 'ਚ ਵੱਡੇ ਕੱਦ ਵਾਲੇ ਨਾਲੋਂ ਘੱਟੋ ਘੱਟ ਪਝੱਤਰ ਪਰਸੈਂਟ ਉਹਨਾਂ 'ਚ ਇਹ ਕੁਆਲਿਟੀਆਂ ਵੱਧ ਹੁੰਦੀਆਂ ਨੇ। ਤਾਂ ਮੈਂ ਅੱਜ ਤੁਹਾਨੂੰ ਕੱਦ ਦੀ ਇੱਕ ਪਰਿਭਾਸ਼ਾ ਦੱਸੀ ਹੈ। ਤਾਂ ਦੂਜੇ ਪਾਸੇ ਜਿਹੜਾ ਸਮਾਜਿਕ ਕੱਦ ਹੈ, ਸਮਾਜਿਕ ਕੱਦ ਦੇਖੋ, ਅੱਜ ਜਿਵੇਂ ਮੈਂ ਨਾਮ ਲਏ ਨੇ ਕੁਛ, ਭਾਵੇਂ ਉਹਨਾਂ ਦਾ ਕੱਦ ਛੋਟੇ ਸਨ, ਛੋਟੇ ਕੱਦਾਂ ਦੀ ਮੈਂ ਗੱਲ ਕੀਤੀ, ਪਰ ਉਹਨਾਂ ਦਾ ਸਮਾਜਿਕ ਰੁਤਬਾ, ਉਹਨਾਂ ਦਾ ਕੱਦ ਉਹਨਾਂ ਜਿਹੜੇ ਉੱਚੇ ਲੰਮੇ ਕੁਦਰਤੀ ਸੀ ਉਹਨਾਂ ਨਾਲੋਂ ਕਿੱਥੇ ਹੀ ਵੱਧ ਸਮਾਜ ਦੇ ਅੰਦਰ ਕੱਦ ਦੇਖਿਆ ਗਿਆ ਹੈ। ਤਾਂ ਮੇਰੀ ਇਹ ਇੱਕ ਛੋਟਾ ਜਿਹਾ ਇੱਕ ਸਮਾਜ ਨੂੰ ਸੁਨੇਹਾ ਹੈ ਕਿ ਸਿਰਫ ਆਪਾਂ ਇੱਕ ਕੱਦ ਨਾ ਦੇਖਿਆ ਕਰੇ, ਕਿ ਉਹਦੇ ਅੰਦਰ ਇੱਕ ਕੁਆਲਿਟੀ, ਇੱਕ ਉਹਦੇ ਵਿੱਚ ਅੰਦਰ ਗੁਣ ਜ਼ਰੂਰੀ ਦੇਖਣੇ ਚਾਹੀਦੇ ਨੇ ਕਿ ਗੁਣ ਕਿਸ ਤਰ੍ਹਾਂ ਦੇ ਹੁੰਦੇ ਨੇ। ਧੰਨਵਾਦ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰਿਓ।